ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਸਿੱਧੂ ਵਲੌਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਪਲੀਜ਼ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ। ਇਹ ਦਿਨ ਹੈਗਾ ਸਵੇਰ ਦਾ, ਇਹ ਸਾਢੇ ਕੁ ਨੌ ਦਸ ਦਾ ਟਾਈਮ ਹੈਗਾ। ਅਤੇ ਬਾਕੀ ਆਪਾਂ ਰੋਟੀ ਪਾਣੀ ਦਾ ਸਾਰਾ ਨਿਬੇੜ ਕੇ ਲੱਗ ਗਏ ਸੀਗੇ ਆਪਾਂ ਅੱਜ ਸਾਫ਼ ਸਫਾਈਆਂ ਕਰਨ। ਮੈਂ ਫਰਿੱਜ ਸਾਫ਼ ਕਰਦੀ ਸੀ ਅਤੇ ਫਰਿੱਜ ਬਹੁਤ ਖਰਾਬ ਜਿਹਾ ਹੋਇਆ ਪਿਆ ਸੀਗਾ। ਚੱਲਦਾ ਫਰਿੱਜ ਹਜੇ ਵਧੀਆ ਰਹਿੰਦਾ ਗਾ, ਗਰਮੀ 'ਚ ਘੱਟ ਸਾਫ਼ ਕਰਨਾ ਪੈਂਦਾ ਨਾ, ਉਦੋਂ ਆਪਾਂ ਸਮਾਨ ਵੱਧ ਰੱਖਦੇ ਆਂਗੇ, ਪਰ ਸਰਦੀ 'ਚ ਨਾ ਜਦੋਂ ਆਪਾਂ ਬੰਦ ਕਰ ਦਿੰਦੇ ਹਾਂ ਵਿੱਚ ਦੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਪਰ ਊਂ ਤਾਂ ਮੈਂ ਵੀ ਇੱਕ ਟਾਈਮ ਤਾਂ ਲਾਉਂਦੀ ਹੁੰਦੀ ਹਾਂ ਅਤੇ ਦਿਨੇ ਆਪਾਂ ਲਾ ਕੇ ਰੱਖਦੇ ਹੁੰਦੇ ਹਾਂ ਵੀ, ਪਰ ਜ਼ਿਆਦਾ ਸਰਦੀ 'ਚ ਤਾਂ ਫਿਰ ਸਾਰਾ ਦਿਨ ਤਾਂ ਲਾਇਆ ਨਹੀਂ ਜਾਂਦਾ ਸੀ। ਦੋ ਘੰਟੇ ਲਾਉਂਦੀ ਹੁੰਦੀ ਸੀ ਬਸ, ਸਾਰੀ ਰਾਤ ਬੰਦ ਰਹਿੰਦਾ ਸੀਗਾ ਅਤੇ ਫਿਰ ਖਰਾਬ ਜਿਹਾ ਥੋੜ੍ਹਾ ਜਿਹਾ ਤਾਂ ਕਰਕੇ ਵੀ ਹੋ ਜਾਂਦਾ। ਬਸ ਕੁਛ ਸਮਾਨ ਫਿਰ ਜਿਹੜਾ ਫਰਿੱਜ 'ਚ ਰੱਖਣਾ ਉਹ ਫਰਿੱਜ 'ਚ ਹੀ ਰੱਖਣਾ ਹੁੰਦਾ, ਤਾਂ ਕਰਕੇ ਵੀ ਵਰਤੋਂ 'ਚ ਤਾਂ ਆਉਂਦਾ ਹੀ ਹੈਗਾ ਸਰਦੀ 'ਚ ਵੀ ਫਰਿੱਜ। ਬਸ ਹੱਥ ਹੁੱਥ ਜਿਹੇ ਲੱਗੀ ਜਾਂਦੇ ਰਹਿੰਦੇ ਨੇ, ਜ਼ਿਆਦਾ ਖਰਾਬ ਹੋਇਆ ਪਿਆ ਸੀ। ਅਤੇ ਅੱਜ ਅਸੀਂ ਸਾਰੀ ਰਸੋਈ ਦੀ ਕਰੀ ਸੀਗੀ ਕਲੀਨਿੰਗ ਅਤੇ ਰਸੋਈ 'ਚ ਫਿਰ ਮੈਂ ਨਾ ਪੋਚਾ ਵੀ ਮੈਂ ਆਪ ਲਾਇਆ ਅੱਜ। ਹਰਮਨ ਥੋੜ੍ਹਾ ਜਿਹਾ ਵੀ ਸੁਨਿਆਣੀ ਕਰਕੇ ਵੀ ਬਾਰਡਰ ਬੂਡਰ 'ਤੇ ਪੋਚਾ ਹੀ ਲਾਉਂਦੀ, ਜਿਹੜਾ ਆਪਣਾ ਪੱਥਰ ਦਾ ਬਾਰਡਰ ਲੱਗਿਆ ਸਾਈਡ 'ਤੇ। ਅੱਜ ਰਸੋਈ ਦਾ ਵੀ ਸਾਰਾ ਮੈਂ ਪੋਚਾ ਵੀ ਮੈਂ ਕਿਹਾ ਮੈਂ ਲਾਉਂਗੀ ਵੀ ਚੰਗੀ ਤਰ੍ਹਾਂ। ਅਤੇ ਜਿਹੜਾ ਆਪਣਾ ਭਾਂਡੇ ਧੋਣ ਵਾਲੇ ਸ਼ੰਕ ਨੇ ਉਹਨਾਂ ਥੱਲੇ ਨਹੀਂ ਕੱਪੜਾ ਸਵਾਰ ਕੇ ਫੇਰਦੀ ਇਹ ਪੋਚੇ ਵਾਲਾ। ਅੱਜ ਸਾਰਾ ਸਮਾਨ ਕੱਢ ਕੇ ਆਪਾਂ ਕਰੀ ਸੀ ਕਲੀਨਿੰਗ ਰਸੋਈ ਦੀ। ਅਤੇ ਇੱਥੇ ਮੈਂ ਸਾਰਾ ਵਧੀਆ ਸਾਬਣ, ਭਾਂਡੇ ਮਾਂਜਣ ਵਾਲੀ ਸਾਬਣ ਨਾਲ ਸਾਫ਼ ਕਰ ਲਿਆ ਸੀਗਾ। ਉਸ ਤੋਂ ਬਾਅਦ ਫੇਰਤਾ ਸੀ ਆਪਾਂ ਗਿੱਲਾ ਕਰਕੇ ਕੱਪੜਾ, ਮੋਟਾ ਜਿਹਾ ਕੱਪੜਾ ਫੇਰਤਾ ਸੀ। ਅਤੇ ਇਸ ਤੋਂ ਬਾਅਦ ਨਾ ਫਿਰ ਮੈਂ ਸੂਤੀ ਚੁੰਨੀ ਲੈ ਕੇ ਚੰਗੀ ਤਰ੍ਹਾਂ ਸੁਕਾਤਾ ਸੀਗਾ। ਸੂਤੀ ਚੁੰਨੀ ਦੇ ਕੱਪੜੇ ਨਾਲ ਵਧੀਆ ਸੁੱਕ ਜਾਂਦਾ ਗਾ, ਹਰੇਕ ਚੀਜ਼ ਵਧੀਆ ਸੋਕ, ਸੂਤੀ ਕੱਪੜਾ ਸੋਕ ਲੈਂਦਾ ਗਾ ਪਾਣੀ ਨੂੰ। ਤਾਂ ਕਰਕੇ ਮੈਂ ਫਿਰ ਇਹ ਚੁੰਨੀ ਨਾਲ ਸਾਰਾ ਵਧੀਆ ਸੁਕਾਤਾ ਸੀਗਾ, ਚਿੱਟਾ ਚਿੱਟਾ ਹੋ ਗਿਆ ਸੀਗਾ। ਅੱਜ ਤਾਂ ਬਹੁਤ ਸੋਹਣਾ ਹੋ ਗਿਆ ਸੀ ਫਰਿੱਜ ਵਿੱਚੋਂ। ਅਤੇ ਫਰਿੱਜ ਨੂੰ ਬਹੁਤ ਸਾਲ ਹੋ ਗਿਆ ਇਹਨੂੰ।
ਪਹਿਲਾਂ ਤਾਂ ਸਾਡੇ ਮੇਰੇ ਵਿਆਹ ਵਾਲਾ ਫਰਿੱਜ ਸੀਗਾ, ਫਿਰ ਉਹ ਨਾ ਦੋ ਕੁ ਸਾਲ ਬਾਅਦ ਪਤਾ ਨਹੀਂ ਉਹਨੂੰ ਕੀ ਹੋ ਗਿਆ ਸੀਗਾ, ਡੇਢ ਕੁ ਸਾਲ ਬਾਅਦ ਹੀ ਕਰੰਟ ਮਾਰਨ ਲੱਗ ਗਿਆ ਸੀਗਾ ਉਹ ਬਰਫ਼ ਵਾਲੇ 'ਚੋਂ। ਫਿਰ ਸਾਨੂੰ ਡਰ ਜਿਹਾ ਹੋ ਗਿਆ, ਫਿਰ ਅਸੀਂ ਬਦਲਤਾ ਸੀਗਾ ਬਸ। ਇਹਨੂੰ ਵੀ ਮੰਨ ਲਾ ਵੀ ਸੋ ਸੋਲਾਂ ਸਤਾਰਾਂ ਸਾਲ ਤਾਂ ਇਹਨੂੰ ਵੀ ਹੋ ਗਏ। ਬਹੁਤ ਵਧੀਆ ਪਿਆ ਹੈਗਾ ਜੀ, ਕਿਤੋਂ ਖਰਾਬ ਨਹੀਂ ਹੋਇਆ, ਕਿਤੋਂ ਗਲਿਆ ਨਹੀਂ, ਕਦੇ ਵੀ ਇਹ ਖਰਾਬ ਨਹੀਂ ਹੋਇਆ ਹੈਗਾ ਜਿੱਦਣ ਦਾ ਆਇਆ ਹੈਗਾ। ਕਦੇ ਕੁਛ ਨਹੀਂ ਮੰਗਿਆ ਇਹਨੇ, ਜਮੀ ਖਰਾਬ ਨਹੀਂ ਹੋਇਆ। ਪਰ ਹੁਣ ਇਹਦੇ ਵਿੱਚ ਲਾਈਟ ਨਹੀਂ ਚੱਲਦੀ ਹੈਗੀ, ਬੱਲਬ ਚੜਾਉਣ ਵਾਲਾ ਇਹਦੇ ਵਿੱਚ ਬਸ ਘੋਲ ਹੋਈ ਪਈ ਹੈਗੀ। ਅਤੇ ਚੰਗੀ ਤਰ੍ਹਾਂ ਕਰਤਾ ਸੀਗਾ ਆਪਾਂ ਸਾਫ਼ ਫਰਿੱਜ ਅੱਜ, ਅਤੇ ਸਮਾਨ ਸਾਰਾ ਕੱਢਤਾ ਸੀ ਆਪਾਂ ਰਸੋਈ ਦਾ ਬਾਹਰ, ਜਿਵੇਂ ਜਿਹੜੇ ਆਪਣੇ ਖਾਲੀ ਪੀਪੀਆਂ ਡੱਬੇ ਵਧੀਆ ਖਾਲੀ ਕਰਕੇ ਰਸੋਈ ਸਾਰੀ ਸਾਫ਼ ਕਰਤੀ ਸੀਗੀ। ਆਪਾਂ ਜ਼ਿਆਦਾ ਫਿਰ ਵੀ ਵੀਡੀਓ ਤਾਂ ਨਹੀਂ ਬਣਾਉਂਦੇ ਹੁੰਦੇ, ਆਪਣੇ ਨਾਲ ਹਰਮਨ ਹੁੰਦੀ ਹੈ, ਫਿਰ ਹਰਮਨ ਆਪਾਂ ਨੂੰ ਲੈਂਦੇ ਨਹੀਂ ਹੈਗੇ ਵੀਡੀਓ 'ਚ, ਤਾਂ ਕਰਕੇ ਫਿਰ ਜਿਹੜਾ ਕੰਮ ਮੈਂ ਕਰਦੀ ਹੁੰਦੀ ਹਾਂ ਬਸ ਉਸੇ ਦੀ ਵੀਡੀਓ ਬਣਾਉਣੀ ਹੁੰਦੀ ਹੈ ਮੈਂ। ਅਤੇ ਇਸ ਤੋਂ ਬਾਅਦ ਇੱਥੇ ਲੱਗ ਗਈ ਸੀ ਮੈਂ ਸਾਫ਼ ਕਰਨ ਫਰਿੱਜ ਵਾਲਾ ਵੀ ਸਮਾਨ ਆਪਾਂ ਜਿਹੜਾ ਕੱਢਿਆ ਸੀ ਸਾਰਾ। ਫਰਿੱਜ ਨੂੰ ਮੈਂ ਖੁੱਲ੍ਹਾ ਛੱਡਤਾ ਸੀਗਾ ਸਾਰਾ ਸਾਫ਼ ਕਰਕੇ। ਅਤੇ ਕੁਛ ਆਪਣੇ ਕੋਲ ਇੱਥੇ ਡੱਬੇ ਸੀਗੇ ਜਿਹੜੇ ਵਾਧੂ ਸੀਗੇ, ਵੀ ਚੱਲ ਆਪਾਂ ਧੋ ਕੇ ਰੱਖ ਦਾਂਗੇ ਇਹਨਾਂ ਨੂੰ ਹੁਣ, ਜਿਵੇਂ ਕੋਈ ਚਾਰ ਚੂਰ ਵਾਲੇ ਵਿਹਲੇ ਹੋਏ ਹੋਏ ਸੀਗੇ। ਅਤੇ ਭਾਂਡੇ ਵੀ ਇੱਥੇ ਮੇਰੇ ਰੋਟੀ ਵਾਲੇ ਹਜੇ ਪਏ ਸੀ, ਮੈਂ ਕੋਲ ਹੀ ਰੱਖ ਲਏ ਸੀ ਵੀ ਚੱਲ ਹੁਣ ਪਾਣੀ 'ਤੇ ਬੈਠੀ ਹੈਗੀ, ਸਾਰਾ ਕੰਮ ਕਰਕੇ ਉੱਠੂੰਗੀ। ਅਤੇ ਇੱਧਰ ਕੱਢ ਰੱਖੇ ਨੇ ਮੈਂ ਗੰਢੇ, ਗੰਢੇ ਆਪਣੇ ਨਿੱਸਰ ਜੇ ਗਏ, ਹੁਣ ਭੁੱਕਾਂ ਜਿਹੀਆਂ ਕੱਢ ਕੇ ਇਹ ਵੀ ਸਾ ਸਵਾਰੇ ਸੀਗੇ ਮੈਂ ਬਾਅਦ 'ਚ। ਮੈਨੂੰ ਬਸ ਇਹਦੀ ਵੀਡੀਓ ਮੈਂ ਬਣਾਈ ਨਹੀਂ, ਆਪਾਂ ਵੀਡੀਓ ਇੰਨੀ ਕੀ ਬਣਾਈ ਸੀਗੀ। ਅਤੇ ਅੱਜ ਮੌਸਮ ਵੀ ਬਹੁਤ ਖਰਾਬ ਹੋ ਗਿਆ ਸੀਗਾ, ਬੱਦਲਵਾਈ ਜੀ ਸੀਗੀ ਕੁਛ। ਮੈਂ ਅੱਜ ਆਪ ਬਿਮਾਰ ਜੀ ਵੀ, ਜ਼ੁਕਾਮ ਹੋਇਆ ਪਿਆ ਸੀਗਾ ਮੈਨੂੰ। ਅਤੇ ਬਸ ਇਹ ਮੈਂ ਸਾਰਾ ਆਪਾਂ ਕਰਤਾ ਸੀਗਾ ਅੱਜ ਸਾਫ਼ ਸਫਾਈ ਦਾ। ਪਹਿਲਾਂ ਅਸੀਂ ਕਮਰਿਆਂ 'ਚੋਂ ਵੀ ਕਰਿਆ, ਅੱਜ ਸਾਰੇ ਹੀ ਕੀਤਾ ਸੀਗਾ, ਇਕੱਲੀ ਰਸੋਈ ਨਹੀਂ ਕੀਤੀ। ਕਮਰਿਆਂ ਦੀ ਆਪਾਂ ਵੀਡੀਓ ਨਹੀਂ ਬਣਾਈ ਹੈਗੀ। ਸਰਦੀ ਕਰਕੇ ਨਾ ਲੀੜਾ ਕੱਪੜਾ ਜਿਹਾ ਥੋੜ੍ਹਾ ਜ਼ਿਆਦਾ ਹੋਇਆ ਪਿਆ ਸੀਗਾ, ਸਰਦੀਆਂ ਵਾਲੇ ਕੱਪੜੇ ਤੁਹਾਨੂੰ ਪਤਾ ਜ਼ਿਆਦਾ ਹੁੰਦੇ ਨੇ। ਅਤੇ ਕੁਛ ਆਪਾਂ ਕੱਪੜੇ ਅੱਜ ਸਾਂਭਤੇ ਸੀਗੇ ਵੀ ਜਿਹੜੇ ਹੁਣ ਜ਼ਿਆਦਾ ਮੋਟੇ ਕੱਪੜੇ ਦੀ ਲੋੜ ਨਹੀਂ ਪੈਂਦੀ ਹੈਗੀ, ਕੋਟ ਕੋਟੀਆਂ ਦੀ। ਵਿੱਚ ਗਾਹ ਜਿਹਾ ਪਿਆ ਪਈ ਜਾਂਦਾ ਸੀਗਾ ਵਾਲਾ, ਬਸ ਮੇਨ ਮੇਨ ਜੇ ਰੱਖ ਲਏ ਸੀਗੇ। ਅੱਜ ਤਾਂ ਸਾਰਾ ਦਿਨ ਬਸ ਸਾਫ਼ ਸਫਾਈਆਂ 'ਚ ਹੀ ਲੰਘ ਗਿਆ। ਫਿਰ ਐ ਹੋ ਗਿਆ ਵੀ ਫਿਰ ਆਪਾਂ ਉਦੋਂ ਬਾਅਦ ਵਿਆਹ ਜਾਣਾ ਹੈਗਾ, ਵੀ ਆ ਕੇ ਨਹੀਂ ਫਿਰ ਜੀ ਜਾ ਕਰਨਾ ਹੈਗਾ, ਵੀ ਵਧੀਆ ਸਾਫ਼ ਸਫਾਈ ਕਰੀ ਹੋਊਗੀ ਨਾ, ਵਧੀਆ ਲੱਗੂਗਾ, ਵਧੀਆ ਰਹੂਗਾ। ਅਤੇ ਆਪਣਾ ਘਰ ਸਾਂਭਣ ਆਉਣਾ ਗਾ ਮੇਰੀ ਨਣਦ ਨੇ, ਅਤੇ ਉਹ ਸਾਡੇ ਗਿਆ ਤੋਂ ਦੋ ਦਿਨ ਬਾਅਦ ਆਊਗੀ। ਫਿਰ ਉਹ ਕਹਿੰਦੀ ਨਹੀਂ ਮੈਨੂੰ ਬਾਹਲੇ ਦਿਨ ਲੱਗਣਗੇ, ਫਿਰ ਉਹ ਜਾਊਗੀ ਸਾਡੇ ਆਇਆਂ ਤੋਂ ਬਾਅਦ।
ਅਤੇ ਫਿਰ ਆਇਆ ਵੀ ਭੈੜਾ ਜਿਹਾ ਲੱਗਦਾ ਨਾਲੇ ਸਾਰਾ, ਜੇ ਸਾਫ਼ ਸਫਾਈ ਕਰ ਦਈਏ ਆਪਾਂ ਪਹਿਲਾਂ, ਫਿਰ ਅਗਲੇ ਨੂੰ ਵੀ ਸੌਖਾ ਹੋ ਜਾਂਦਾ ਗਾ ਝਾੜੂ ਪੋਚਾ ਕਰਨਾ। ਸਾਰੀ ਅਸੀਂ ਸਾਫ਼ ਸਫਾਈ ਦਾ ਅੱਜ ਨਿਬੇੜਤਾ ਸੀਗਾ। ਅਤੇ ਧੋ ਲਈ ਸੀ ਉਦੋਂ ਬਾਅਦ ਮੈਂ ਡੱਬੇ। ਪਹਿਲਾਂ ਆਪਾਂ ਫਰਿੱਜ ਵਾਲਾ ਸਮਾਨ ਧੋਤਾ, ਗਰਮ ਪਾਣੀ ਪਾਇਆ ਹੋਇਆ ਸੀਗਾ ਮੈਂ, ਗਰਮ ਪਾਣੀ ਸਰਫ ਪਾਈ ਹੋਈ ਸੀਗੀ। ਇਸ ਤੋਂ ਬਾਅਦ ਆਪਾਂ ਧੋਤੇ ਡੱਬੇ ਜਿਹੜੇ ਵਿਹਲੇ ਹੋਏ ਹੋਏ ਸੀਗੇ ਵਾਧੂ। ਇਹ ਡੱਬੇ ਆਪਾਂ ਸਾਂਭਤੇ ਸੀਗੇ। ਉਹ ਤੋਂ ਬਾਅਦ ਇਹ ਡੱਬੇ ਆਪਣੇ ਨਾ ਜਿਵੇਂ ਵੀ ਇੱਕ ਤਾਂ ਥੋੜ੍ਹਾ ਜਿਹਾ ਆਪਣਾ ਚੌਲੇ ਦਾ ਇਹਦਾ ਔਲੇ ਦਾ ਅਚਾਰ ਅੱਡ ਪਾਇਆ ਹੋਇਆ ਸੀਗਾ, ਉਹ ਖਰਾਬ ਜਿਹਾ ਹੋ ਗਿਆ, ਪਤਾ ਨਹੀਂ ਕੀ ਗੱਲ ਹੋ ਗਈ ਉਹਨੂੰ, ਸਿਰਕਾ ਘੱਟ ਪਿਆ ਉਹਦੇ ਵਿੱਚ। ਇੱਕ ਡੱਬੇ ਵਾਲਾ ਤਾਂ ਆਪਾਂ ਸਾਰਾ ਖਾ ਗਏ, ਥੋੜ੍ਹਾ ਜਿਹਾ ਰਹਿ ਗਿਆ ਬਸ। ਅਤੇ ਉਹ ਸੀਗਾ ਅਚਾਰ ਵਾਲਾ ਡੱਬਾ ਅਤੇ ਕੁਛ ਗੁੜ ਵਾਲੀ ਪੀਪੀਆਂ ਜਿਹੀਆਂ। ਅਤੇ ਬਸ ਸਾਰਾ ਆਪਾਂ ਰੱਖ ਲਿਆ ਸੀਗਾ ਸਮਾਨ ਵਾਧੂ ਧੋਣ ਵਾਸਤੇ। ਅਤੇ ਬਸ ਖਾਲੀ ਡੱਬਿਆਂ ਨਾਲ ਹੀ ਰਸੋਈ ਭਰੀ ਪਈ ਸੀਗੀ। ਅੱਜ ਆਪਣੀ ਰਸੋਈ ਵੀ ਬਹੁਤ ਵਧੀਆ ਵਿਹਲੀ ਵਿਹਲੀ ਹੋ ਗਈ, ਲੋੜੀ ਲੋੜੀ ਦਾ ਸਮਾਨ ਰਹਿ ਗਿਆ ਉਹਦੇ ਵਿੱਚ।